ਹੋਰ ਖਾਲਸਾ ਜੀ, ਕੀ ਹਾਲ ਜੀ? ਖਾਲਸਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਾ ਦਰਸ਼ਨ ਕਰਕੇ ਤੇ ਆਏ ਸੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਤੇ ਮੱਥਾ ਟੇਕ ਕੇ ਬਾਅਦ ਦਰਸ਼ਨ ਹੋਏ ਇਹਨਾਂ ਸਿੰਘ ਸਜਿਆਂ ਦੇ, ਨਿਹੰਗ ਸਿੰਘ ਬਾਣਿਆਂ ਦੇ। ਰੂਹ ਖੁਸ਼ ਹੋ ਗਈ ਵੇਖ ਕੇ। ਇਹ ਉਹ ਬਾਣੇ ਨੇ ਜਿਹੜੇ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਨੇ ਇੱਥੇ ਬਖਸ਼ੇ ਸੀ, ਠੀਕ ਹੈ ਨਾ? ਜਿਹੜਾ ਆਪਾਂ ਨੇ ਨਾ ਖਾਲਸਾ ਦਿਵਸ ਜਦ ਵਿਸਾਖੀ ਮਨਾਉਣੇ ਆ ਆਪਾਂ, ਇਹ ਇੱਥੇ ਗੁਰੂ ਗੋਬਿੰਦ ਪਾਤਸ਼ਾਹ ਤਰਸ ਕੀਤਾ ਸੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ। ਉਹ ਸਬੱਬੀ ਉਹਦੀ ਕਿਰਪਾ ਤਰਸ ਹੋਇਆ, ਉਹਨੇ ਦਰਸ਼ਨ ਮੇਲੇ ਕਰਾਤੇ ਸਿੰਘਾਂ ਆਪਣਿਆਂ ਦੇ। ਇਹ ਰੂਹ ਜਿਹੜੀ ਉਹਨੇ ਆਪਣੀ ਇਹਨਾਂ 'ਚ ਧਰੀ ਆ ਨਾ, ਅਕਾਲ ਪੁਰਖ ਸਹਾਏ ਹੋਏ ਆ। ਉਹ ਤਾਂ ਬਾਹਰ ਲਿਖਿਆ ਸੀ ਪਹਿਲੇ ਗੇਟ ਤੇ, ਪ੍ਰਗਟਿਓ ਖਾਲਸਾ ਗੁਰੂ, ਹਾਂਜੀ,
ਪਰਮਾਤਮਾ ਕੀ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੋਹ।
ਪਰਮਾਤਮਾ ਕੀ ਮੌਜ।
ਅਕਾਲ ਪੁਰਖ ਖੁਸ਼ ਹੋਇਆ, ਖੁਸ਼ ਹੋ ਕੇ ਫਿਰ ਮਹਾਰਾਜ ਨੇ ਪ੍ਰਤਾਪ ਚ ਆਇਆ। ਜਦੋਂ ਖਾਲਸਾ ਪ੍ਰਤਾਪ ਚ ਆ ਕੇ ਫਿਰ ਮਹਾਰਾਜ ਨੇ ਬਚਨ ਕੀਤੇ ਆ।
ਜੀ ਬਾਬਾ ਜੀ।
ਜਦੋਂ ਅਕਾਲ ਪੁਰਖ ਨਾਲ ਬਚਨ ਹੋ ਗਏ ਆ ਤੇ ਫਿਰ ਮਹਾਰਾਜ ਹਾਜ਼ਰ ਹੋ ਗਏ ਆ।
ਹਾਂਜੀ
ਹਾਜ਼ਰ ਹੋ ਗਏ, ਫਿਰ ਮਹਾਰਾਜ ਨੇ ਕਿਹਾ ਵੀ ਹੁਣ ਪੰਥ ਸਾਜਣਾ ਪੈਣਾ, ਕਿਉਂਕਿ ਪਹਿਲੇ ਸਮੇਂ ਦੇ ਵਿੱਚ ਮਿਕਸਿੰਗ ਬਹੁਤ ਚੱਲਦੀ ਸੀ।
ਜੀ ਜੀ ਜੀ, ਬਿਲਕੁਲ ਸੱਚ ਹੈ ਜੀ।
ਕੇਸ ਹਰ ਇੱਕ ਨੇ ਰੱਖੇ ਹੁੰਦੇ ਸੀ, ਦਾੜੇ ਰੱਖੇ ਹੁੰਦੇ ਸੀ, ਸ਼ਸਤਰਧਾਰੀ ਹੁੰਦਾ ਨਹੀਂ ਸੀ, ਤੇ ਲੁੱਟਾਂ ਖੋਹਾਂ ਹੋ ਜਾਂਦੀਆਂ ਸੀ।
ਹਾਂਜੀ ਹਾਂਜੀ ਜੀ ਜੀ, ਲਾਜ਼ਮ ਆ,
ਧੀਆਂ ਭੈਣਾਂ ਤੁਹਾਨੂੰ ਪਤਾ ਇੱਜ਼ਤਾਂ ਦੀ ਤੇ ਰਾਖੀ ਕਰ ਹੀ ਨਹੀਂ ਸਕਦੇ, ਕਿਉਂਕਿ ਆਪਣੀ ਨਹੀਂ ਕਰ ਸਕਦੇ, ਜਦੋਂ ਸ਼ਸਤਰ ਨਹੀਂ ਰਾਖੀ ਕਿੱਦਾਂ ਕਰਾਂਗੇ?
ਨਹੀਂ ਕਰ ਸਕਦੇ। ਅੱਛਾ, ਇੱਕ ਬਾਬਾ ਜੀ ਮੇਰਾ ਸਵਾਲ ਹੋ ਰਿਹਾ
ਹਾਂਜੀ ਹਾਂਜੀ,
ਇੱਕ, ਜਿਹੜੀ ਆਪਣੀ, ਚਲੋ ਉਹਦੀ ਕਿਰਪਾ, ਜਿੰਨਾ ਕੁ ਨੌਲੇਜ ਆ ਮੈਨੂੰ, ਮੈਂ ਦਾਅਵਾ ਨਹੀਂ ਕਰਦਾ ਇਤਿਹਾਸ ਬਾਰੇ, ਕਿਉਂਕਿ ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ, ਪਾਲਿਆ ਕਿਰਤ ਘਣਾ ਪੂਰਨ ਦ੍ਰਿਸ਼ਟੀ ਰਾਮ, ਠੀਕ ਹੈ ਨਾ?
ਸੱਤ ਵਜਣਾ। ਹਾਂਜੀ, ਮੇਰੀ ਮੱਤ ਥੋੜੀ ਰਾਮ। ਸੱਤ ਹੈ ਜੀ, ਵਾਹ ਜੀ, ਸੱਤ ਹੈ ਜੀ।
ਆਪਾਂ ਇੱਥੇ ਇਹ ਵੀ ਕਹਿ ਸਕਦੇ ਹਾਂ ਪੂਰਾ ਪ੍ਰਭ ਰਾਧਾ ਪੂਰਾ ਜਾ ਕਾ ਨਾਉ, ਮਤਲਬ ਕਿ ਪੂਰਾ ਉਹ ਹੀ ਆ, ਮੈਂ ਆਪਾਂ ਨਹੀਂ ਹੈਗੇ, ਹਨਾ?
ਆਪਾਂ ਨਹੀਂ ਹੈਗੇ ਨਹੀਂ।
ਤੇ ਇਹ ਗੱਲ ਮੈਂ ਤੁਹਾਡੇ ਨਾਲ ਕਰਨ ਲੱਗਾ ਵੀ ਜਦੋਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੀਸ ਲੈ ਕੇ ਭਾਈ ਜੇਤਾ ਜੀ ਇੱਥੇ ਆਏ ਆ,
ਹਾਂਜੀ
ਤੇ ਭਾਈ ਜੇਤਾ ਜੀ ਨੂੰ ਗੁਰੂ ਗੋਬਿੰਦ ਪਾਤਸ਼ਾਹ ਨੇ ਸਵਾਲ ਕੀਤਾ ਸੀ ਵੀ ਜੇਤਾ ਜੀ, ਉੱਥੇ ਹੋਰ ਕੋਈ ਸਿੰਘ ਨਹੀਂ ਸੀ ਹੈਗਾ,
ਹਾਂਜੀ, ਸੱਤ ਹੈ ਜੀ,
ਹਨਾ? ਇਹਦੇ ਬਾਰੇ ਜਾਣਕਾਰੀ ਦਿਓ ਥੋੜ੍ਹੀ ਬਹੁਤੀ।
ਸੱਤ ਵਜਣਾ ਜੀ।
ਹਾਂਜੀ
ਵੇਖੋ ਜੀ, ਜਦੋਂ ਦਸਵੇਂ ਪਾਤਸ਼ਾਹ ਜੀ ਨੇ ਭਾਈ ਜੇਤਾ ਜੀ ਨੂੰ ਬਚਨ ਕੀਤਾ ਦਿੱਲੀ, ਦਿੱਲੀੋਂ ਸੀਸ ਲੈ ਕੇ ਆਏ ਆ, ਤੇ ਜਦੋਂ ਆ ਕੇ ਮਹਾਰਾਜ ਦੇ ਸਨਮੁਖ ਹੋਏ ਆ, ਤੇ ਮਹਾਰਾਜ ਭਾਈ ਜੇਤਾ ਜੀ ਨੂੰ ਪਿਆਰ ਨਾਲ ਜੇਤਾ ਜੇਤਾ ਕਹਿੰਦੇ ਵੀ ਜੇਤਿਆ ਵੀ ਇੱਥੇ ਮਤਲਬ ਕਿ ਦਿੱਲੀ ਹੋਰ ਆਪਣੇ ਸਿੱਖ ਨਹੀਂ ਹੈਗੇ।
ਜੀ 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 ਜੀ, ਹੂੰ, ਹਾਂ ਹਾਂ,
ਤੇ ਅੱਗੋਂ ਮਹਾਂਪੁਰਸ਼ਾਂ ਸੰਤਾਂ ਸੁਭਾਅ ਹੁੰਦਾ, ਉਹਨਾਂ ਮਤਲਬ ਕਿ ਮਿੱਠਾ ਹੀ ਬੋਲਣਾ ਹੁੰਦਾ, ਸੁਭਾਅ 'ਚ ਵੀ ਇੰਨੀ ਮਿਠਾਸ ਹੁੰਦੀ ਆ ਵੀ ਵਚਨ ਇਹੋ ਜਿਹਾ ਕਰਨਾ ਵੀ ਅਗਲਾ ਬੰਦਾ ਵੀ ਕੀਲਿਆ ਜਾਵੇ।
ਜੀ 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 ਜੀ, ਸੱਚ ਆ, ਕੀ ਲਿਆ ਜਾਵੇ। ਜੀ ਜੀ
ਤੇ ਸਤਿਗੁਰੂ ਪਾਤਸ਼ਾਹ ਨੂੰ, ਦਸਵੇਂ ਪਾਤਸ਼ਾਹ ਨੂੰ ਵਚਨ ਕੀਤਾ ਭਾਈ ਜੇਤਾ ਜੀ ਨੇ
ਜੀ
ਮਹਾਂਪੁਰਸ਼ੋ ਸਿੱਖ ਤੇ ਜਿੱਧਰ ਵੇਖੀਏ ਸਿੱਖ ਹੀ ਸਿੱਖ ਹੀ।
ਸਿੱਖ ਹੀ ਸਿੱਖ ਹੀ।
ਤੇ ਬਸ ਇਹ ਮਾੜਾ ਜਿਹਾ ਕਹਿੰਦਾ ਮੈਂ ਮਨਮੁਖ ਹੈਗੇ ਅਸੀਂ, ਮਤਲਬ ਕਿ ਮਾਨਸ ਜਨਮ ਆ ਨਾ, ਇਹ ਮਨੁੱਖ ਗਲਤੀਆਂ ਕਰਦਾ।
ਜੀ ਜੀ। ਜੀ ਜੀ।
ਕਹਿੰਦੇ ਵੀ ਆਪਾਂ ਨੂੰ ਮਤਲਬ ਕਿ ਪਛਾਣ ਹੀ ਨਹੀਂ ਆਈ।
ਯਾਨੀ ਕਹਿਣ ਦਾ ਭਾਵ ਤੁਹਾਡਾ ਇਹ ਆ ਵੀ ਜਦੋਂ ਭਾਈ ਜੇਤਾ ਜੀ ਇੱਥੇ ਸੀਸ ਲੈ ਕੇ ਆਏ ਨੇ, ਹਨਾ, ਗੁਰੂ ਗੋਬਿੰਦ ਸਿੰਘ ਉਦੋਂ ਦ੍ਰਿੜ ਨਿਸ਼ਚਾ ਕਰ ਲਿਆ ਵੀ ਸਾਡਾ ਜਿਹੜਾ ਪਹਿਚਾਣ ਹੀ ਵੱਖਰੀ ਹੋ ਜੂਗੀ ਅੱਜ ਤੋਂ ਬਾਅਦ।
ਹਾਂਜੀ, ਪਛਾਣ ਵੱਖਰੀ ਹੋ ਜੂਗੀ। ਹਾਂਜੀ
ਜੇ ਯਾਨੀ ਕਿ ਕਹਿਣ ਦਾ ਭਾਵ ਸਿੰਘ ਸਾਹਿਬ ਜੀ ਇਹ ਆ ਵੀ ਲੱਖਾਂ ਕਰੋੜਾਂ ਵਿੱਚ ਵੀ ਸਿੰਘ ਹੋਊਗਾ ਤਾਂ ਉਹਦੀ ਪਹਿਚਾਣ ਹੋ ਜੇ ਵੀ ਇਹ ਗੁਰੂ ਦਾ ਸਿੰਘ ਖਲੋਤਾ ਵਿੱਚ। ਸਹੀ ਹੈ ਨਾ?
ਉਹ ਹਾਂਜੀ, ਉਸ ਸਮੇਂ ਇਸ ਤਰ੍ਹਾਂ ਸੀ ਮਹਾਂਪੁਰਸ਼ੋ ਕਿ ਜੋ ਕਿ ਆਪਾਂ ਨੂੰ ਇੱਕ ਵਿਲੱਖਣ ਪਛਾਣ ਮਿਲੀ ਆ, ਸੋਹਣੀ ਦਸਤਾਰ ਜੋ ਸਿਰ ਦਾ ਤਾਜ, ਦਾੜਾ ਮੁਸ਼ਾਹਰਾ ਜੋ ਸਾਡੀ ਸ਼ਾਨ ਹੈ, ਬੱਬਰ ਸ਼ੇਰਾਂ ਦੀ ਪਹਿਚਾਣ ਹੈ।
ਜੀ। ਜੀ ਜੀ। ਹਾਂ, ਬੱਬਰ ਸ਼ੇਰਾਂ ਦੀ ਨਿਸ਼ਾਨ ਆ।
ਉਹ ਸਮੇਂ ਦੇ ਵਿੱਚ ਪੁਰਾਣੇ ਸਨਾਤਨ ਮਤ ਦੇ ਵਿੱਚ ਕੁਝ ਕੁ ਫਿਰਕੇ ਜਿਹੜੇ ਇਹਨਾਂ ਦੇ ਛੋਟੇ ਛੋਟੇ ਲਾ ਲਓ, ਉਹਨਾਂ ਦੇ ਵਿੱਚ ਵੀ ਇੱਕ ਪਗੜੀ ਦੇ ਅੱਜ ਵੀ ਚਲੋ ਉਹਨਾਂ ਦੇ ਵਿੱਚ ਚੜ੍ਹਾਈ ਜਾਂਦੀ ਹੈ, ਤੋ ਦਾੜਾ ਮੁਸ਼ਾਹਰਾ ਤਾਂ ਰਿਸ਼ੀਆਂ ਮੁਨੀਆਂ ਦੇ ਉਹਨਾਂ ਦੀ ਪਹਿਚਾਣ ਸੀਗੀ।
ਜੀ ਜੀ ਜੀ। ਜੀ ਜੀ।
ਤੋ ਜਿਸ ਤਰ੍ਹਾਂ ਭਾਈ ਸਾਹਿਬ ਜੀ ਹੁਣਾਂ ਨੇ ਦੱਸਿਆ ਵਾ ਕਿ ਭਾਈ ਜੈਤਾ ਜੀ ਜੋ ਕਿ ਸਾਡੇ ਸੰਤ ਮਹਾਂਪੁਰਸ਼ ਹੋਏ ਨੇ, ਉਹਨਾਂ ਨੇ ਇਹ ਗੱਲ ਕਹੀ ਕਿ ਮਹਾਰਾਜ ਨੇ ਜਦੋਂ ਪੁੱਛਿਆ ਕਿ ਆਪ ਜੀ ਨੂੰ ਉਸ ਸਮਾਂ ਕੋਈ ਸਿੱਖ ਨਹੀਂ ਸੀ ਅੱਗੇ ਆਇਆ ਜੋ ਕਿ ਮਹਾਰਾਜ ਇੱਥੇ ਹਾਅ ਦਾ ਜਿਸ ਤਰ੍ਹਾਂ ਕਹਿ ਲਓ ਨਾਅਰਾ ਲਾ ਸਕੇ, ਤਾਂ ਭਾਈ ਜੈਤਾ ਜੀ ਨੇ ਕਿਹਾ ਮਹਾਂਪੁਰਸ਼ੋ ਵੀ ਸਿੱਖ ਤਾਂ ਉੱਥੇ ਦੇਖਣ ਨੂੰ ਬਹੁਤ ਸੀਗੇ, ਸਿੱਖ ਤਾਂ ਉੱਥੇ ਦੇਖਣ ਨੂੰ ਬਹੁਤ ਸੀਗੇ, ਪਰ ਸਿੱਖ ਨਹੀਂ ਸੀ ਹੈਗਾ।
ਜੀ। ਜੀ ਜੀ। ਹੂੰ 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 ਹੂੰ। ਅੱਛਾ ਬਾਬਾ ਜੀ, ਇੱਕ ਸਵਾਲ ਤੁਹਾਡੇ ਨਾਲ ਮੈਂ ਹੋਰ ਕਰਦਾ। ਇੱਕ ਮੇਰਾ ਇਹ ਨਿੱਜੀ ਕੁਐਸਚਨ ਵੀ ਹੈਗਾ ਏ, ਨਿੱਜੀ ਕੁਐਸਚਨ ਤੇ ਮੇਰਾ ਕੁਐਸਚਨ, ਮੇਰਾ ਪ੍ਰਸ਼ਨ।
ਹਾਂਜੀ,
ਹਾਂਜੀ
ਤੁਸੀਂ ਸੁਣਿਆ ਹੋਣਾ ਖਾਲਸਾ ਜੀ, ਅੱਗੇ ਸਿੰਘ ਜੂਝ ਕੇ ਮਰਦੇ ਸੀ, ਸੱਚ ਹੈ ਨਾ ਇਹ?
ਹਾਂਜੀ, ਸੱਚ ਹੈ ਜੀ,
ਮਰ ਕਿ ਲੜਨ ਦਾ ਤਰੀਕਾ ਉਹਨਾਂ ਨੂੰ ਹੈਗਾ ਸੀ।
ਹੈਗਾ ਜੀ।
ਅੱਜ ਕੱਲ੍ਹ ਇੱਕ ਕਹਾਣੀ ਮਿਲੀ ਆ ਵੀ ਸ਼ਹੀਦੀ ਪਾਉਣ ਦਾ ਤਰੀਕਾ ਹਰ ਕੋਈ ਨੂੰ ਹੈਗਾ, ਲੜਨ ਦਾ ਤਰੀਕਾ ਭੁੱਲ ਗਏ। ਇਹ ਤੁਹਾਨੂੰ ਜਾਪਦਾ
ਇਹ ਗੱਲ ਤੁਹਾਡੀ ਇਹ ਇਸ ਤਰ੍ਹਾਂ ਵਾ ਜੀ, ਦੇਖੋ ਸ਼ਹੀਦੀ ਦਾ ਰੁਤਬਾ ਬੜਾ ਵੱਡਾ ਵਾ ਜੀ।
ਨਹੀਂ? ਮੈਂ ਇਹ ਗੱਲ ਇਹ ਕਰਨਾ ਚਾਹੁੰਦਾ ਵੀ ਹਾਂ।
ਮੈਂ ਤੁਹਾਡੀ ਗੱਲ ਦਾ ਸਿੰਘ ਸਾਹਿਬ ਜੀ ਜਵਾਬ ਦਿਆਂਗਾ, ਗੁਸਤਾਖੀ ਮਾਫੀ ਦੇਣਾ, ਕੋਈ ਮਹਾਰਾਜ ਸੱਚੇ ਪਾਤਸ਼ਾਹ ਵਚਨ ਕਰਾਉਂਦੇ, ਆਪਾਂ ਇੰਨੇ ਜੋਗੇ ਹੈ ਨਹੀਂਗੇ ਤੇ ਹਮ ਨੀਚ ਨਿਮਾਣੇ,
ਜੀ ਜੀ ਜੀ। ਜੀ ਜੀ। ਹੂੰ।
ਇਸ ਕਰਕੇ ਅਸੀਂ ਕਿਸੇ ਗੱਲ ਦਾ ਕੋਈ ਆਪਣੇ ਕੋਲੋਂ ਕੋਈ ਸੂਝਵਾਨਾਂ ਨੇ ਮਹਾਰਾਜ। ਇਹ ਜਿਹੜੀ ਤੁਸੀਂ ਗੱਲ ਪੁੱਛੀ ਆ ਕਿ ਅੱਜ ਸ਼ਹੀਦੀਆਂ ਦਾ ਦਰਜਾ ਪਹਿਲਾਂ ਤੇ ਇਹ ਆ ਜੀ, ਸ਼ਹੀਦੀ ਉਸ ਬੰਦੇ ਦੇ ਹੱਕ 'ਚ ਆਉਂਦੀ ਜਿਹਦਾ ਜਪ ਤਪ ਸਿਮਰਨਾ, ਜਿਹਦਾ ਸੁਭਾਅ ਦੇ ਵਿੱਚ ਬਾਣੀ ਰਚੀ ਹੋਵੇ, ਠੀਕ ਹੈ ਜੀ।
ਹਾਂ, ਠੀਕ ਆ
ਤੇ ਹੁਣ ਦਾ ਮੋਰਚਾ ਇਹ ਆ ਵੀ ਚਲੋ ਇੱਕ ਚੰਗੇ ਕਰਮ ਕਰਕੇ ਬੰਦਾ ਕਿਸੇ ਸੰਘਰਸ਼ ਲਈ ਆਪਣੀ ਜਾਨ ਕੁਰਬਾਨ ਕਰ ਦਿੰਦਾ ਵਾ ਤੇ ਉਹਨੂੰ ਅਸੀਂ ਸ਼ਹੀਦੀ ਦਾ ਦਰਜਾ ਦੇ ਦਿੰਦੇ ਆ।
ਜੀ।
ਚਲੋ ਲੋਕਾਂ ਦੀ ਅਸੀਂ ਕਿਸੇ ਨੂੰ ਮੰਦਾ ਚੰਗਾ ਨਹੀਂ ਕਹਿੰਦੇ, ਆਪੋ ਆਪਣੀ, ਪਰ ਸ਼ਹੀਦੀ ਤੇ ਕੁਰਬਾਨੀ ਦੋ ਸ਼ਬਦ ਨੇ।
ਨਹੀਂ ਕਹਿ ਸਕਦੇ, ਦੋ ਸ਼ਬਦ ਆ
ਆਪਾਂ ਇਸ ਚੀਜ਼ ਨੂੰ ਵੇਖੋ, ਬਿਨਾਂ ਜਪ ਤਪ ਤੋਂ ਹੁਣ ਇੱਕ ਸਿੱਖ ਦਾ ਬੱਚਾ ਪੈਦਾ ਹੋਇਆ, ਮਹਾਰਾਜ ਨੇ ਕਿਹਾ ਮੈਂ ਸਾਬਤ ਸੂਰਤ ਤੈਨੂੰ ਭੇਜਿਆ, ਸਾਬਤ ਸੂਰਤ ਤੈਨੂੰ ਲੈਣਾ ਵਾ, ਠੀਕ ਜੇ।
ਜੀ ਜੀ। ਜੀ।
ਇੱਥੇ ਆਪਾਂ ਕਿਸੇ ਚੰਗੇ ਸੰਘਰਸ਼ ਲਈ ਸ਼ਹੀਦੀ ਦੇ ਦਿੰਦੇ ਹਾਂ, ਆਪਾਂ ਕੁਰਬਾਨੀ ਦੇ ਦਿੰਦੇ ਹਾਂ, ਕਹਿ ਦਿੰਦੇ ਹਾਂ ਆਪਣੀ ਜਾਨ ਦੇ, ਕਿਉਂਕਿ ਕੁਰਬਾਨੀ ਦਾ ਰੁਤਬਾ ਵੀ ਬੜਾ ਵੱਡਾ ਹੈ।
ਜੀ ਜੀ। ਹਾਂਜੀ ਹਾਂਜੀ।
ਤੇ ਆਪਾਂ ਉਹ ਚੀਜ਼ ਨੂੰ ਜੇ ਆਪਾਂ ਕਹੀਏ ਸ਼ਹੀਦੀ ਆ ਤੇ
ਨਹੀਂ, ਇੱਕ ਤੁਹਾਡੀ ਮੈਂ ਬਾਬਾ ਜੀ ਮੈਨੂੰ ਮਾਫ ਕਰ ਦੇਣਾ, ਤੁਹਾਡੀ ਗੱਲ ਰੋਕਤੀ ਆ।
ਆਪਣੇ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕੁਰਬਾਨ ਹੋਏ।
ਹਾਂਜੀ।
ਸੱਚ ਹੈ ਨਾ ਬਾਬਾ ਜੀ?
ਹਾਂਜੀ ਹਾਂਜੀ।
ਸਹੀ ਹੈ ਨਾ?
ਹਾਂਜੀ।
ਤੇ ਮੇਰੀ ਕਹਿਣ ਦਾ ਭਾਵ ਇਹ ਆ ਵੀ ਸਾਡੇ 'ਚ ਹੋਸ਼ਾਪਨ ਆਉਣ ਕਰਕੇ ਅਸੀਂ ਲੜਨਾ ਭੁੱਲ ਗਏ ਤੇ ਸਿੱਧਾ ਡਾਇਰੈਕਟ ਅੱਗੇ ਵੱਜਦੇ ਹਾਂ। ਯਾਨੀ ਕਿ ਪਹਿਲਾਂ ਇਹ ਵੀ ਸੰਤ ਸਿਪਾਹੀ, ਹਾਂ ਬਾਣੀ ਦਾ
ਬਾਣੀ ਬਾਣੀ ਇਹ ਬਾਣੀ ਬਾਣੀ ਦਾ ਸੀ ਜੀ। ਹੁਣ ਗੁਰੂ ਤੇਗ
ਸਫਾਈ ਆ ਨਾ।
ਸੰਤ ਸਿਪਾਹੀ ਸੀ ਨਾ ਬਾਬਾ ਜੀ ਪਹਿਲਾਂ ਆਪਣੇ, ਉਹ ਜਿਹੜੇ ਸੰਤ ਸੀ ਉਹ ਸੰਤ ਖਤਮ ਹੋ ਗਿਆ, ਸਿਪਾਹੀ ਇਕੱਲਾ ਰਹਿ ਗਿਆ।
ਬਹਾਦਰ ਸਾਹਿਬ ਜੀ, ਹਾਂਜੀ, ਗੁਰੂ ਤੇਗ ਬਹਾਦਰ ਸਾਹਿਬ
ਸਫਾਈ ਇਕੱਲਾ ਰਹਿ ਗਿਆ।
ਸਿਪਾਹੀ ਰਹਿ ਗਿਆ ਜੀ।
ਸਹੀ ਹੈ ਨਾ? ਤੇ ਮੈਂ ਤੁਹਾਡੇ ਗਾੜੀ ਇਹੋ ਬੇਨਤੀ ਕਰ, ਤੁਸੀਂ ਸੰਗਤ ਨੂੰ ਸੁਝਾਅ ਦਿਓ ਵੀ ਜਿਹੜਾ ਗੁਰਬਾਣੀ ਆ ਨਾ,
ਹਾਂਜੀ ਹਾਂਜੀ।
ਹਾਂਜੀ, ਪੜ੍ਹੀਏ ਉਹ ਜੀਵਨ ਜਾਚ
ਇਹਨੂੰ ਵੱਧ ਤੋਂ ਵੱਧ ਪੜ੍ਹਿਆ ਜਾਵੇ, ਵਿਚਾਰਿਆ ਜਾਵੇ,
ਪੜ੍ਹਿਆ ਜਾਵੇ,
ਟਲੇ, ਜੀਵਨ
ਉਹਦੇ ਹਿਸਾਬ ਨਾਲ ਜੀਵਨ ਜੀਆ ਜਾਵੇ
ਜੀਣਾ ਜੀਆ ਜਾਵੇ।
ਜਾਚ ਚਲੇ।
ਜੀਵਨ ਜਦੋਂ ਅਸੀਂ ਗੁਰਬਾਣੀ ਦੇ ਹਿਸਾਬ ਨਾਲ ਜੀਵਾਂਗੇ ਬਾਬਾ ਜੀ,
ਜਿਹੜੀ
ਜੀ, ਜਾਚ ਆਊਗੀ, ਸੇਧ ਮਿਲੂਗੀ।
ਫੇਰ ਸਾਨੂੰ ਜੀਵਨ ਦੀ ਜਾਂਚ ਆਊਗੀ। ਫੇਰ ਤੁਸੀਂ ਜਿਹੜਾ ਵੀ ਸਵਾਲ ਕਰੋਗੇ ਨਾ ਆਪਣੇ ਆਪ ਨਾਲ, ਤੁਹਾਨੂੰ ਆਨਸਰ ਮਿਲ ਜੇਗਾ, ਆਪਣੇ ਆਪ ਹੀ ਮਿਲ ਜੇਗਾ।
ਹਾਂਜੀ ਹਾਂਜੀ ਹਾਂਜੀ, ਮਿਲ ਜੇਗਾ। ਅਸੀਂ ਕਰਨ ਕੀ ਡਏ ਆ।
ਕਰਨ ਕੀ ਦੇ ਆ ਵੀ ਕਿਹੜੇ ਰਾਹ ਜਾਣਾ ਵਾ, ਮਤਲਬ ਕਿਹੜੇ ਰਾਹ ਨਹੀਂ ਜਾਣਾ, ਕਿਉਂਕਿ ਸਾਡੀ ਸੁਰਤ ਜਾਗੀ ਹੋਈ ਆ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਸੱਚ ਹੈ ਜੀ। ਤੇ ਗੁਰੂ ਨਾਨਕ ਪਾਤਸ਼ਾਹ ਨੇ ਇਹੋ ਕਿਹਾ ਨਾ, ਸੁਰਤ ਸ਼ਬਦ ਸੁਰਤਨ ਚੇਲਾ,
ਹਾਂਜੀ
ਸ਼ਬਦ ਗੁਰੂ ਸੁਰਤ ਧੁਨ ਚੇਲਾ।
ਸ਼ਬਦ ਸੁਰਤਨ ਸੁਰਤਨ ਚੱਲਾ, ਹਨਾ?
ਹਾਂਜੀ ਹਾਂਜੀ।
ਸ਼ਬਦ ਗੁਰੂ ਆ ਨਾ, ਤੇ ਸੁਰਤ ਧੁਨ ਤੇ ਚੇਲਾ, ਹਨਾ?
ਸ਼ਬਦ ਗੁਰੂ ਆ, ਸੁਰਤ, ਧੁਨ, ਚੇਲਾ, ਇਹ ਖੇਡਾਂ।
ਤੇ ਅਸਲ ਵਿੱਚ ਚਲੋ ਮੈਂ ਤੁਹਾਨੂੰ ਇਹ ਦਾਅਵਾ ਨਹੀਂ ਕਰਦਾ ਵੀ ਮੈਂ ਸਿਆਣਾ, ਕਾਈ ਕਾਦ ਨਾ ਮੇਰੀ ਕਿਰਪਾ ਕਲ ਕੇਰੀ।
ਹਾਂਜੀ ਹਾਂਜੀ। ਨਹੀਂ ਨਹੀਂ, ਇਹ ਵਿਚਾਰ ਆ। ਹਾਂਜੀ ਹਾਂਜੀ।
ਸਹੀ ਹੈ ਜੀ।
ਸੱਤ ਆ ਜੀ।
ਤੇ ਜੋ ਉਹਦੀ ਕਿਰਪਾ ਨਾਲ ਬਖਸ਼ਿਸ਼ ਸਮਝ ਮਿਲੀ, ਤੁਹਾਡੇ ਨਾਲ ਵਚਨ ਕੀਤੇ ਆ, ਮੈਨੂੰ ਬੜਾ ਚੰਗਾ ਲੱਗਾ।
ਹਾਂਜੀ। ਸੱਤ ਵਜਣਾ ਜੀ, ਸੱਤ ਆ ਜੀ।
ਸਹੀ ਹੈ ਨਾ? ਇਹ ਰੂਹਾਂ ਦਰਸ਼ਨ ਹੋਏ, ਉਹਦੀ ਕਿਰਪਾ ਨਾਲ ਖਾਲਸਾ ਫੌਜ ਦਰਸ਼ਨ ਹੋਏ ਆ।
ਸਾਨੂੰ ਮਹਾਰਾਜ
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਕੀਮਤੀ ਟਾਈਮ ਦਿੱਤਾ ਆਪਣਾ।
ਸੱਤ ਵਜਣ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਗੁਰੂ ਸੇ ਸਿੰਘ।
ਖੁਸ਼ੀਆਂ ਦੇ ਜਕਾਰੇ ਜਾਵੇ, ਨਿਹਾਲ ਹੋ ਜਾਵੇ, ਸੀ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ।
ਸੰਗਤ ਜੀ, ਐਂ ਲੱਗਦਾ ਜਿਵੇਂ ਇੱਥੇ ਆਉਣਾ ਸਫਲ ਹੋ ਗਿਆ ਮੇਰਾ। ਸਹੀ ਹੈ ਨਾ? ਇੱਕ ਵੀਡੀਓ ਆਪਾਂ ਹੋਰ ਬਣਾਉਣੇ ਆ ਬਾਹਰ ਦੇਸ਼ ਦੀ। ਤੇ ਇਹ ਸਿੰਘਾਂ ਦੀ ਬੇਨਤੀ, ਆਪਾਂ ਸਿੰਘਾਂ ਨਾਲ ਭਜਨ ਕੀਤੇ ਸੀ, ਗੁਰੂ ਦੀ ਲਾਡਲੀਆਂ ਫੌਜਾਂ ਬੈਠੀਆਂ ਸੀ। ਤੇ ਸਾਰਿਆਂ ਦਾ ਧੰਨਵਾਦ। ਇਹ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਤੁਹਾਡੇ ਪ੍ਰਤੀ ਨੇ, ਸਾਡੇ ਪ੍ਰਤੀ ਵੀ ਹੈਗੀ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।